ਬੜੀ ਪਸੰਦ ਆ ਗਈ ਮੇਰੇ ਯਾਰ ਨੂੰ ਆਹ ਜਾ ਕੇ ਉਹਨੂੰ ਕਹਿੰਦਾ ਬਈ ਮੈਨੂੰ ਕਹਦਾ ਉਹਨੂੰ ਜਾ ਕੇ ਦਾ ਵੀ ਮੈਨੂੰ ਬਹੁਤ ਪਸੰਦ ਆ ਤੂੰ ਤੇ ਕਹਿੰਦੀ ਅੱਛਾ ਔਰ ਕੀ ਕਰਤੇ ਹੋ ਪਸੰਦ ਆ ਕਹਿੰਦਾ ਜੀ ਮੈਂ ਗਾਣੇ ਲਿਖਦਾ ਕਹਿੰਦੀ ਅੱਛਾ ਕੌਣਸੇ ਗਾਣੇ ਲਿਖਦੇ ਹੋ ਕਹਿੰਦਾ ਪੰਜਾਬੀ ਕਹਿੰਦੀ ਮੈਂ ਤਾਂ ਹਿੰਦੀ ਗਾਣੇ ਸੁਣਦੀ ਹਾਂ ਹਾਂ ਬਸ ਫਿਰ ਉਹਨੇ ਵਾਰ ਹਿੰਦੀ ਗਾਣੇ ਟਰਾਈ ਕੀਤੇ ਉਹ ਵੀ ਲਿਖਦਾ ਸੀ ਫਿਰ ਆਹ ਟ੍ਰਾਈ ਕੀਤੇ ਫਿਰ ਗਾਣਾ ਕਿਹੜਾ ਲਿਖਿਆ ਉਹ ਵੀ ਦੱਸ ਲਿਖਿਆ ਹਾਂ ਹਾਂ ਕਿਹੜਾ ਲਿਖਿਆ ਮੈਂ ਕੋਸ਼ਿਸ਼ ਹੋਣੀ ਕੀਤੀ ਲਿਖਿਆ ਮੈਥੋਂ ਗਿਆ ਹੁਣ ਤਾਂ ਐਂ ਕਹਿੰਦੇ ਪੂਰਾ ਮੈਂ ਕੀਤਾ ਕਿਹੜਾ ਉਹ ਦੋਸਤਾਂ ਜਦੋਂ ਹਮ ਪੜਿਆ ਕਰਤੇ ਥੇ ਮੋੜੋਂ ਤੇ ਖੜਿਆ ਕਰਤੇ ਹੁਣ ਅੱਧਾ ਪੰਜਾਬੀ ਚ ਲਿਖਿਆ ਗਿਆ ਉਹ ਹੁਣ ਬੰਦਾ ਪੰਜਾਬੀ ਸੀ ਬਾਈ ਪੰਜਾਬੀ ਬੰਦਾ ਮੈਂ ਅੱਗੇ ਵੀ ਕਹਿਣਾ ਹੁੰਦਾ ਇੰਗਲਿਸ਼ ਬੋਲਣੀ ਸਿੱਖ ਲਊਗਾ ਪਰ ਹਿੰਦੀ ਨਹੀਂ ਬੋਲੀ ਜਾਂਦੀ ਉਤੋਂ ਨਹੀਂ ਬੋਲੀ ਜਾਂਦੀ ਆ ਬਸ ਸਿੱਧੀ ਜੀ ਗੱਲ ਆ ਆਪਾਂ ਹਿੰਦੀ ਬੋਲਦੇ ਬੋਲ ਫਿਰ ਪੰਜਾਬੀ ਚ ਆ ਜਾਂਦੇ ਆ ਬਿਲਕੁਲ ਫਿਰ ਉਹ ਵੱਦੀ ਤੋਂ ਹਿੰਦੀ ਬੋਲੀਗੀ ਅੱਦੀ ਜਦ ਹਮ ਪੜਿਆ ਕਰਤੇ ਥੇ ਮੋੜੋਂ ਪੇ ਖੜਿਆ ਕਰਤੇ ਥੇ ਆਤੇ ਜਾਤੇ ਲੋਗੋ ਕੀ ਨਜ਼ਰੋਂ ਮੇ ਚੜਿਆ ਕਰਤੇ ਥੇ ਇਤਨੇ ਵੀ ਨਹੀਂ ਮਾਰੇ ਥੇ ਲੁੱਕ ਲੁੱਕ ਕੇ ਵੇਖਣ ਲਾ ਲਈ ਸੀ ਸਾਰੀ ਕਲਾਸ ਦੀ ਟੋਪਰ ਪਿੱਛੇ ਬੈਠਣ ਲਾ ਲਈ ਸੀ ਉਹ ਹਰ ਕਾਮੋਂ ਮੇ ਮੂਰੇ ਥੀ ਹਮ ਹਰ ਕਾਮੋਂ ਮੇ ਫਾੜੀ ਥੇ ਉਹ ਸਬਕ ਮੁਕਾ ਕੇ ਬਹਿ ਜਾਂਦੀ ਹਮ ਪੈਨਸਲ ਖੜਿਆ ਕਰਦੇ ਜਬ ਹਮ ਪੜਿਆ ਕਰਤੇ ਥੇ ਮੋੜੋਂ ਪੇ ਖੜਿਆ ਕਰਤੇ ਥੇ ਮੈਨੂੰ ਮਿਲਣ ਲਈ ਕੋਟਕਪੂਰੇ ਜਿੱਥੇ ਤੁਸੀਂ ਆਏ ਸੀ ਘਰੇ ਉਥੇ ਖੁੱਲੇ ਏਰੀਆ ਦੇ ਵਿੱਚ ਇੱਕ ਪਾਰਕ ਪਾਰਕ ਦੇ ਵਿੱਚ ਖੂ ਵੀ ਹੈਗਾ ਉੱਥੇ ਵੀ ਥੋੜਾ ਕੋਈ ਯਾਰ ਵੈਂਦਾ ਹੁੰਦਾ ਹਾਂ ਮੈਨੂੰ ਮੈਨੂੰ ਅਪਾਉਂਤੀ ਇੰਟਰਵਿਊ ਕੀਤੀ ਸੀ ਖੂ ਤੇਰੇ ਤੋਂ ਮੈਨੂੰ ਮਿਲਣ ਲਈ ਉਹ ਪਾਰਕ ਵਾਲੇ ਖੂਕੇ ਪਿੱਛੇ ਆਤੀ تھی ਭੋਲਾ ਮੰਗਾ सोनू ਹੈਰੀ ਮੁਫਤ ਵਿੱਚ ਸੜਿਆ ਕਰਤੇ تھے ਜਦ ਹਮ ਪੜਿਆ ਕਰਤੇ تھے ਮੋੜੋਂ ਤੇ ਖੜਿਆ ਕਰਤੇ تھے ਆਤੇ ਜਾਤੇ ਲੋਗੋਂ ਕੀ ਨਜ਼ਰੋਂ ਮੇਂ ਚੜਿਆ ਕਰਤੇ ਥੇ ਜਿਵੇਂ ਤੁਸੀਂ ਇੱਕ ਗੱਲ ਕਹੀ ਵੀ ਮਤਲਬ ਵਿੱਚ ਦੌਰ ਆ ਗਿਆ ਬ੍ਰਾਂਡਾਂ ਦਾ ਕਾਰਾਂ ਆਂਦੀਆਂ ਬ੍ਰਾਂਡਾਂ ਦਾ ਹੋਰ ਕਾਹਦਾ ਤੁਹਾਡਾ ਨਹੀਂ ਮੰਨ ਕੀਤਾ ਕਿਉਂਕਿ ਤੁਸੀਂ ਕਿਹੜਾ ਕੋਈ ਪੁਰਾਣੇ ਬਹੁਤ ਬੁਢੇ ਗੀਤਕਾਰਾਂ ਤੁਸੀਂ ਵੀ ਤੁਹਾਡੇ ਚੱਲਦੇ ਆ ਨਹੀਂ ਕੋਸ਼ ਹੋਇਆ ਸੀ ਪਰ ਬਈ ਜੀ ਨਹੀਂ ਕਰਦਾ ਅੱਛਾ ਹੁਣ ਤੁਹਾਡਾ ਤੁਹਾਡਾ ਪ੍ਰੋਫੈਸ਼ਨ ਹੈ ਨਾ ਕੱਚੀ ਪਿੱਲੀ ਜੀ ਖਬਰ ਕਰਨ ਦਾ ਜਿਵੇਂ ਬਈ ਜੇ ਤੁਹਾਨੂੰ ਕੋਈ ਇਹ ਵੀ ਕਹਦੇ ਵੀ ਮੈਂ ਮਿਲਣਗੇ ਮੈਂ ਐ ਕਰ ਦੋ ਇੱਕ ਅੰਦਰੋਂ ਹੀ ਹੁੰਦਾ ਨਾ ਬਈ ਯਾਰ ਆਪ ਦਾ ਆਪ ਨਹੀਂ ਖਰਾਬ ਕਰਨਾ ਕੋਈ ਨਹੀਂ ਲੇਟ ਆਜੂ ਚੀਜ਼ ਹਾਂ ਹੂੰ ਪਰ ਚੀਜ਼ ਐਦਾਂ ਹੋਵੇ ਪੱਕੀ ਆਵੇ ਬਿਲਕੁਲ ਠੀਕ ਹੈ ਮੈਨੂੰ ਰਾਤੋ ਰਾਤ 10000000 ਚਾਹੀਦੇ ਵੀ ਰਾਤੋ ਰਾਤ 20 ਮਿਲੀਅਨ ਹੋਗੇ 30 ਮਿਲੀਅਨ ਹੋਗੇ ਨਹੀਂ ਚਾਹੀਦੇ ਮੈਨੂੰ ਜਿਹੜੇ ਹੁਣ ਆਪਣੇ ਹੰਝੂ ਗਾਣੇ ਨੂੰ ਆਏ ਨੂੰ 8 ਦਿਨ ਹੋਏ ਆ 8 ਦਿਨਾਂ ਦੇ ਵਿੱਚ 9.5 ਲੱਖ ਵੀ ਹੋ ਗਿਆ ਤੇ ਵੀਰੇ ਇੱਕ ਆਨਲਾਈਨ ਪ੍ਰਮੋਸ਼ਨ ਆਮ ਦੀ ਚੀਜ਼ ਹੁੰਦੀ ਹੈ ਨਾ ਆਪਾਂ 1 ਰੁਪਿਆ ਵੀ ਨਹੀਂ ਖਰਚੀ ਤੁਸੀਂ YouTube ਤੋਂ ਜਾ ਕੇ ਪਤਾ ਕਰ ਸਕਦੇ ਹੋ ਉਹਦੇ ਥੱਲੇ ਜੋ ਲਿਖਿਆ ਕਿਉਂਕਿ ਜੇ ਆਨਲਾਈਨ ਪ੍ਰੋਮੋਸ਼ਨ ਲਮਾਂਗੇ ਥੱਲੇ ਲਿਖਦੇ ਵੀ ਆ ਹਨ ਆਨਲਾਈਨ ਪ੍ਰੋਮੋਸ਼ਨ ਬਾਈ ਠੀਕ ਹੈ 1 ਰੁਪਿਆ ਵੀ ਆਨਲਾਈਨ ਪ੍ਰੋਮੋਸ਼ਨ ਤੇ ਨਹੀਂ ਕੀਤਾਗਾ 9 ਲੱਖ ਦੇ 9 ਲੱਖ ਵਿਊ ਹੁਣ ਤਾਂ ਸ਼ਾਇਦ ਮਿਲੀਅਨ ਆਉਣ ਦੇ ਨੇੜੇ ਆ ਹੋ ਜਾਣਗੇ ਖਰੇ ਆ ਬਿਲਕੁਲ ਇੱਕ ਇੱਕ ਵਿਊ ਆਉਂਦਾ ਹੈ ਹਮ ਬਿਲਕੁਲ ਇੱਕ ਇੱਕ ਵਿਊ ਵਾਲੇ ਨੇ ਥੱਲੇ ਕਮੈਂਟ ਵੀ ਕੀਤਾ ਲਾਈਕ ਵੀ ਕੀਤਾ ਜੇ ਨਹੀਂ ਹੋਇਆ ਉਹਨੂੰ ਡਿਸਲਾਈਕ ਵੀ ਕੀਤਾ ਤੇ ਮੇਰੀ ਕੋਸ਼ਿਸ਼ ਇਹੀ ਹੁੰਦੀ ਹੈ ਬਾਈ ਜੋ ਚੀਜ਼ ਹੋਵੇ ਉਹ ਆਉਦੀ ਹੋਵੇ ਚਾਹੇ ਨੰਬਰ 33 ਹੋਣ ਪਰ ਹੁਣ ਆਉ ਆਉਦੇ ਨਿਕਲ ਨਾ ਜੀ ਹੋਵੇ ਵੀ ਸਵਾਦ ਆਵੇ ਵੀ ਉਹ ਕਹਿਣਾ ਵੀ ਤੇਰਾ ਤਾਂ ਨੰਬਰ ਹੀ 33 ਆਇਆ ਉਹਨੂੰ ਕਿ ਮੈਂ ਤਾਂ ਵੀ ਇਹ ਤੇ ਉਹ ਮਿਹਨਤ ਲਾਈ 33 ਲੈਣ ਚ ਵੀ 33 ਲੈਣ ਚ ਵੀ ਮੇਰੇ ਤਾਂ 33 ਲੈਣ ਚ ਵੀ ਬਹੁਤ ਮਿਹਨਤ ਹੋਈ ਹੈ ਠੀਕ ਹੈ ਨਾ ਉਹੀ ਹਿਸਾਬ ਹੈ ਨੰਬਰ 33 ਆ ਜੇ ਨੰਬਰ ਹੁਣ ਆਉਦੇ ਫਿਰ ਜਿਹੜੀ ਉਹ ਖੁਸ਼ੀ ਹੈ ਨਾ ਉਹਦਾ ਕੋਈ ਦੇਣ ਨਹੀਂ ਕੋਈ ਦੇ ਸਕਦਾ ਅੱਛਾ ਇੰਡਸਟਰੀ ਦੀ ਜੇ ਗੱਲ ਕਰੀਏ